ਹਸਪਤਾਲ ਦੇ ਬੈੱਡ ਤੇ ਲਾਲ ਤੇ ਕਾਲੇ ਰੰਗ ਦੀ ਟੀ-ਸ਼ਰਟ ਪਾ ਕੇ ਮੁੱਧਾ ਪਿਆ ਨੌਜਵਾਨ, ਜਿਸ ਨੂੰ ਤੁਸੀਂ ਦੇਖ ਰਹੇ ਹੋ ਤੇ ਨਾਲ ਉਸ ਦੇ ਪੁਲਿਸ ਹੀ ਪੁਲਿਸ ਖੜੀ ਹੈ। ਇਹ ਉਹ ਨੌਜਵਾਨ ਹੈ ਜਿਸ ਨੇ ਪੁਲਿਸ ਦੇ ਉੱਤੇ ਇੱਟਾਂ ਮਾਰੀਆਂ। ਜੀ ਹਾਂ, ਦੱਸ ਦਈਏ ਕਿ amritsar ਦੇ ਕਸਬਾ ਮਹਿਤਾ ਚੌਂਕ ਤੋਂ ਫਿਰੌਤੀਆਂ ਮੰਗਣ ਦੇ ਦੋਸ਼ਾਂ ਅਧੀਨ ਗ੍ਰਿਫਤਾਰ ਦੋਸ਼ੀਆਂ ਦੇ ਵਿੱਚ ਇੱਕ ਨੂੰ ਜਦੋਂ ਪਿਸਟਲ ਦੀ ਬਰਾਮਦੀ ਲਈ ਲਿਜਾਇਆ ਜਾ ਰਿਹਾ ਸੀ ਤਾਂ ਦੋਸ਼ੀ ਵੱਲੋਂ ਜਿੱਥੇ ਹੱਥਕੜੀ ਸਮੇਤ ਭੱਜਣ ਦੀ ਕੋਸ਼ਿਸ਼ ਕੀਤੀ, ਉੱਥੇ ਇੱਟਾਂ ਰੋੜਿਆਂ ਨਾਲ ਪੁਲਿਸ ਤੇ ਹਮਲਾ ਕੀਤਾ। ਤਾਂ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਵੱਲੋਂ ਚਲਾਈ ਗੋਲੀ ਨਾਲ ਦੋਸ਼ੀ ਦੀ ਲੱਤ ਦੇ ਵਿੱਚ ਗੋਲੀ ਵੱਜਣ ਕਾਰਨ ਜ਼ਖਮੀ ਹੋ ਗਿਆ, ਜਿਸ ਨੂੰ ਸਿਵਲ ਹਸਪਤਾਲ ਬਾਬਾ ਬਕਾਲਾ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਸਿਵਲ ਹਸਪਤਾਲ ਬਾਬਾ ਬਕਾਲਾ ਸਾਹਿਬ ਵਿਖੇ ਜਾਣਕਾਰੀ ਰਵਿੰਦਰ ਸਿੰਘ ਅਰੋੜਾ ਨੇ ਦਿੱਤੀ ਹੈ ਕਿ ਆਖਰ ਪੂਰਾ ਮਾਮਲਾ ਕੀ ਸੀ।
ਇਹਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿਛੋਕੜ 'ਚ ਦੱਸਣਾ ਚਾਹੁੰਦਾ। 10/7/24 ਨੂੰ amritsar ਰੋਡ 'ਤੇ ਇੱਕ ਮਾਸਟਰ ਬੁੱਕ ਸ਼ੋਪ ਆ, ਉਹਦੇ 'ਤੇ ਫਾਇਰਿੰਗ ਹੋਈ ਸੀ। ਫਾਇਰਿੰਗ ਤੋਂ ਬਾਅਦ ਉਹਨਾਂ ਨੂੰ 3 ਦਿਨ ਬਾਅਦ ਫਿਰ ਇੱਕ ਬਾਹਰ ਤੋਂ ਨੰਬਰ 'ਤੇ ਫਿਰੌਤੀ ਮੰਗੀ ਗਈ 1 ਕਰੋੜ ਦੀ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਜਿਸ ਦਿਨ ਇਹ ਫਾਇਰਿੰਗ ਹੋਈ ਆ, ਇੱਕ ਪਰਚਾ ਰਜਿਸਟਰਡ ਕਰਤਾ ਸੀ ਥਾਣੇ ਮਹਿਤੇ ਦੇ ਵਿੱਚ। ਉਹ ਤੋਂ ਬਾਅਦ ਫਿਰ ਸਾਡੀ ਟੀਮ ਨੇ SHO ਸਾਹਿਬ ਅਤੇ ਇਹਨਾਂ ਦੇ ASI Balkar Singh, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਅਤੇ ਇਹਦੇ ਵਿੱਚ ਆਪਣਾ ਇਹਦੀ ਤਫਤੀਸ਼ ਕੀਤੀ ਅਤੇ ਉਹਦੇ ਵਿੱਚ ਇਹਨਾਂ ਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਮਿਲੀ ਸੀ ਆਪਣੇ। ਉਹਦੇ ਬਣਾ ਦੇ ਉੱਤੇ ਇਹਨਾਂ ਨੇ ਚੇਲਿਆਣੇ ਗੁਰਦੁਆਰੇ ਲਾਗੇ ਇੱਕ ਗੱਡੀ ਮਹਿੰਦਰਾ ਜੀਪ ਸੀਗੀ ਕਾਲੇ ਰੰਗ ਦੀ, ਉਹ ਘੇਰੀ। ਉਹਦੇ ਵਿੱਚੋਂ 3 ਮੁੰਡੇ ਮਿਲੇ। ਤਿੰਨਾਂ ਦੇ ਕੋਲੋਂ ਇਹਨਾਂ ਨੇ ਸਰਚ ਕੀਤੀ, ਉਹਨਾਂ ਤੋਂ ਸਾਨੂੰ 2 ਪਿਸਟਲ ਅਤੇ ਇੱਕ ਰਿਵਾਲਵਰ 32 ਬੋਰ ਦਾ ਅਤੇ ਨਾਲ 6 ਰੌਂਦ ਮਿਲੇ ਸੀ। ਉਹਦੇ ਅਰੈਸਟ ਪਾ ਲਈ, ਅਰੈਸਟ ਪਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਸੀ, ਰਿਮਾਂਡ ਲਿਆ। ਫਿਰ ਦੁਬਾਰਾ ਉਹਨਾਂ ਦਾ ਹੁਣ 23 ਤੱਕ ਰਿਮਾਂਡ 'ਤੇ ਸੀਗੇ ਅਤੇ ਅੱਜ ਇਹ ਉਹਦੇ ਵਿੱਚ ਪੁੱਛਗਿੱਛ ਦੇ ਵਿੱਚ ਫਿਰ ਦੁਬਾਰਾ ਇੱਕ ਪਿਸਟਲ ਦੀ ਇਨਫੋਰਮੇਸ਼ਨ ਸੀਗੀ ਇਹਨਾਂ ਨੂੰ, ਉਹਦੇ ਕੋਲ ਵੀ ਹੈ। ਉਹਨੇ ਫਿਰ ਆਪਣੀ ਪੁੱਛਗਿੱਛ ਮੰਨਿਆ ਵੀ ਹਾਂ, ਮੈਂ ਉਸ ਉਦੋਂ ਨੰਗਲ ਸ਼ਮਸ਼ਾਨ ਘਾਟ ਦੇ ਵਿੱਚ ਲੁਕੋ ਕੇ ਰੱਖਿਆ। ਇਹ ਪੁਲਿਸ ਪਾਰਟੀ ਸਾਡੀ ਐਸਏ ਬਲਕਾਰ ਸਿੰਘ ਤੇ ਇਹਦੀ ਟੀਮ ਗਈ ਉੱਥੇ ਲੈ ਕੇ, ਉਹ ਰਿਕਵਰੀ ਪਿਸਟਲ ਦੀ ਹੋ ਗਈ, ਰੌਂਦ ਤਾਂ ਕੋਈ ਨਹੀਂ ਮਿਲਿਆ ਉੱਥੇ, ਇਕੱਲਾ ਪਿਸਟਲ ਮਿਲਿਆ। ਪਿਸਟਲ ਲੈ ਕੇ ਜਦੋਂ ਇਹ ਗੱਡੀ 'ਚ ਬਹਿਣ ਲੱਗੇ ਤੇ ਉਹਨੇ ਹੱਥ ਕੜੀ ਲੱਗੀ ਸੀ ਤਾਂ ਇੱਕ ਸਾਡੇ ਕਾਂਸਟੇਬਲ ਨੂੰ ਗੁਰਸਾਹਿਬ ਸਿੰਘ ਨੂੰ ਧੱਕਾ ਮਾਰ ਕੇ ਤੇ ਉੱਥੋਂ ਭੱਜ ਗਿਆ। ਇਹ ਵੀ SHO ਸਾਹਿਬ ਉੱਧਰ ਅਰਜਨ ਮੰਗੇ ਸਾਈਡ ਦੇ ਉੱਤੇ ਸੀ ਤਫਤੀ ਆਪਣੇ ਗਸ਼ਤ ਦੇ ਉੱਤੇ, ਇਹਨੇ ਫੋਨ ਕੀਤਾ, ਫਿਰ 2 ਕੁ ਕਿਲੋਮੀਟਰ ਇਹ ਭੱਜਿਆ ਬੰਦਾ, ਉੱਥੇ ਜਾ ਕੇ ਅੱਗਿਓਂ ਫਿਰ ਇਹਨਾਂ ਨੇ ਘੇਰਾ ਪਾ ਲਿਆ। ਦੋਨੇ ਸਾਈਡਾਂ ਤੋਂ ਘੇਰਾ ਪੈ ਗਿਆ। ਜਦੋਂ ਇਹਨਾਂ ਨੇ ਪਟੜੀ ਪਟੜੀ ਜਾ ਰਿਹਾ ਸੀ ਸੂਏ ਦੇ ਉੱਥੇ, ਇਹਨਾਂ ਨੇ SHO 'ਤੇ ਵਾਰ ਕੀਤਾ, ਰੋੜਾ ਚੱਕ ਕੇ ਇਹਨਾਂ ਦੇ ਮਾਰਿਆ। ਚਲੋ ਇਹਨੇ ਪਹਿਲਾਂ ਬਚਾਅ ਕੀਤਾ, ਫਿਰ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਪਰ ਨਹੀਂ ਰੁਕਿਆ। ਫਿਰ ਉਹਨਾਂ ਨੇ ਹਵਾਈ ਫਾਇਰ ਕੀਤਾ SHO ਸਾਹਿਬ ਨੇ, ਲੇਕਿਨ ਉਹ ਫਿਰ ਵੀ ਨਹੀਂ ਰੁਕਿਆ। ਉਹਨੇ ਫਿਰ ਇੱਕ ਬੱਟਾ ਚੱਕ ਕੇ ਇਹਨਾਂ ਦੇ ਸਿਰ 'ਤੇ ਮਾਰਿਆ, ਪਰ ਇਹ ਫਿਰ ਬਚਾਅ ਇਹਨਾਂ ਨੇ ਕਰ ਲਿਆ। ਉਹ ਆਪਣੇ ਬਚਾਅ ਲਈ ਫਿਰ ਇਹਨਾਂ ਨੇ ਥੱਲੇ ਨੂੰ ਇੱਕ ਫਾਇਰ ਕੀਤਾ ਜਿਹੜਾ ਫਿਰ ਉਹਦੀ ਲੱਤ 'ਤੇ ਸੱਜੀ 'ਤੇ ਲੱਗ ਗਿਆ। ਅਤੇ ਇਹਨਾਂ ਦੇ ਜਿਹੜਾ ਮਗਰ ਹੈਗਾ ਉਹ ਮਨ ਘਨਸ਼ਾਮਪੁਰ ਹੈ, ਗੋਪੀ ਘਨਸ਼ਾਮਪੁਰੀਆ ਗੈਂਗਸਟਰ ਆ, ਉਹਦਾ ਭਰਾ ਆ ਛੋਟਾ, ਅਤੇ ਇੱਕ ਡੋਹਣੀ ਡੋਹਣੀ ਆ ਇੱਥੋਂ ਸਠਿਆਲੇ ਦਾ।
ਇਹ ਦੋਨੇ ਬੰਦੇ ਇਸ ਵੇਲੇ ਜੋ ਪਤਾ ਲੱਗਿਆ ਪੁਰਤਗਾਲ ਆ, ਉੱਥੋਂ ਇਹ ਆਪਣਾ ਨੈਟਵਰਕ ਚਲਾਉਂਦੇ ਆ। ਇਹਨਾਂ ਲੋਕਾਂ ਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਤੇ ਇਹ ਆਪਣੀਆਂ ਫਰੌਤੀਆਂ ਦਾ ਧੰਦਾ ਕਰ ਰਹੇ ਆ। ਤੇ ਸਾਡੀ ਤਾਂ ਇੱਕੋ ਹੀ ਇਹਨਾਂ ਨੂੰ ਚੈਲੰਜ ਆ ਤੇ ਛੱਡਾਂਗੇ ਨਹੀਂ ਕਿਸੇ ਵੀ ਸੂਰਤ ਵਿੱਚ ਇਹਨਾਂ ਨੂੰ। ਹਰ ਬੰਦਾ ਜਿਹੜਾ ਸਮਾਜ ਦੇ ਉਲਟ ਕੰਮ ਕਰਦਾ ਜਾਂ ਜਿਹੜਾ ਬੰਦਾ ਆਪਣੇ ਫਰੌਤੀਆਂ ਦੇ ਵਿੱਚ ਇਨਵੋਲਵ ਆ, ਤੇ ਉਹ ਕਿਸੇ ਵੀ ਕੀਮਤ 'ਤੇ ਬਖਸ਼ਿਆ ਨਹੀਂ ਜਾਊਗਾ।
ਤੇ ਸਰ, ਇਸ ਦੋਸ਼ੀ ਦਾ ਨਾਂ ਕੀ ਸੀ, ਦੋਸ਼ੀ ਜਿਹੜਾ ਫਰਾਰ ਹੋਇਆ?
ਇਹ ਉਹਦਾ ਬਿੱਲਾ ਜੀ, ਗੁਰਪ੍ਰੀਤ ਸਿੰਘ ਬਿੱਲਾ, ਸਾਨੂੰ ਕੁਲਦੀਪ ਸਿੰਘ, ਮਹਿਸਮਪੁਰ ਖੁਰਦ ਦਾ।
ਇਹ ਫਰਾਰ ਹੋਇਆ ਮੌਕੇ ਤੋਂ?
ਇਹ ਫਰਾਰ ਹੋਏ ਨਹੀਂ, ਫੜ ਲਿਆ ਫਿਰ। ਫੜ ਲਿਆ, ਫੜ ਲਿਆ।
ਪੰਡੇ ਵਾਲੇ
ਇਹ ਦੋ ਭਰਾ ਆ ਇਹ, ਇੱਕ ਇਹ ਹੈਗਾ, ਇੱਕ ਇਹਦਾ ਹੈਗਾ ਗਗਨਦੀਪ ਸਿੰਘ ਤੇ ਇੱਕ ਇਹਨਾਂ ਨਾਲ ਹੈਗਾ ਨਵਰਾਜ ਸਿੰਘ। ਇਹ ਤਿੰਨੇ ਬੰਦੇ ਸਾਡੀ ਅਰੈਸਟ ਕੀਤੇ ਹੋਏ ਅਸੀਂ ਤੇ ਰਿਮਾਂਡ ਤੇ ਆ।
ਜਿਹੜਾ ਗੋਪੀ ਕਿਠਾਪੁਰ ਦੇ ਭਰਾ ਦਾ ਕੀ ਨਾਂ ਹੈ ਜੋ ਨਾਮ?
ਉਹਦਾ ਮਨਪ੍ਰੀਤ ਮਨ।
ਉਹ ਐਸ ਕਿੱਥੇ ਰਹਿ ਰਿਹਾ?
ਉਹ ਜੋ ਪਤਾ ਲੱਗਿਆ ਪੁਰਤਗਾਲ ਦੇ ਵਿੱਚ ਹੈ ਇਹ ਦੋਨੇ, ਇਹ ਡੋਣੀ ਵੀ ਤੇ ਇਹ ਦੋਨੇ ਹੀ ਹੈ, ਤੇ ਉੱਥੋਂ ਆਪਣਾ ਨੈਟਵਰਕ ਚਲਾ ਰਹੇ
ਇਹ ਜਿਹੜਾ ਫਰਾਰ ਹੋਇਆ ਇੱਕ ਹੀ ਬੰਦਾ ਸੀ ਜੀ?
ਆ। ਹਾਂ, ਇੱਕੋ ਹੀ ਸੀ, ਦੂਜਿਆਂ ਨੇ ਹਾਂ ਉਹ ਫੜ ਲਿਆ ਜੀ, ਫੜ ਲਿਆ।
ਜਿਹਨੂੰ ਫੜ ਲਿਆ ਤੁਸੀਂ ਕਸਟਡੀ, ਕਿੱਥੇ ਐਡਮਿਟ ਕਰਾਇਆ ਜੀ ਹਸਪਤਾਲ?
ਹੁਣ ਐਡਮਿਟ ਕਰਾਇਆ ਹਸਪੀਟਲ।
ਬਰਾਮਦਗੀ ਹੋਈ ਫਿਰ?
ਹਾਂ, ਬਰਾਮਦਗੀ ਪਿਸਟਲ ਦੀ ਹੋ ਗਈ ਜੀ, 32 ਬੋਰ ਦੀ। ਜੀ ਜੀ।
ਕਿੰਨੇ ਫਾਇਰ ਕਰਨੇ ਪਏ ਜੀ ਪੁਲਿਸ ਨੂੰ?
ਇਹ ਦੋ ਫਾਇਰ, ਇੱਕ ਤਾਂ ਹਵਾਈ ਫਾਇਰ ਕੀਤਾ ਸੀ, ਜਦੋਂ ਇਹਨੇ ਫੇਰ ਮਾਰ ਦੇਣ ਦੀ ਨੀਅਤ ਨਾਲ ਹੀ ਇਹਨਾਂ ਦੇ ਉੱਤੇ ਉਹ ਬੱਟਾ ਮਾਰਿਆ ਸਿਰ ਤੇ। ਚਲੋ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਆਪਣੇ ਆਪ ਨੂੰ ਬਚਾਇਆ ਤੇ ਉਹ ਫਿਰ ਥੱਲੇ ਨੂੰ ਫਾਇਰ ਕੀਤਾ, ਲੇਕਿਨ ਉਹ ਇਹਦੀ ਲੱਤ ਤੇ ਲੱਗ ਗਿਆ।
ਜਿਹੜਾ ਤੁਸੀਂ ਆਲਰੇਡੀ ਪਰਚਾ ਦਰਜ ਕੀਤਾ, ਉਹਨੂੰ ਵਾਧਾ ਕਰ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ ਵਾਧਾ ਕਰਾਂਗੇ ਉਹਦੇ ਵਿੱਚ ਜੀ।
ਇੱਕ ਪਹਿਲਾਂ ਵੀ ਮਾਮਲੇ ਦਰਜ ਹੈ ਜੀ?
ਪਹਿਲਾਂ ਅਸੀਂ ਉਹ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਚੈੱਕ ਕਰਦੇ ਹਾਂ, ਬਾਕੀ ਉਹ ਤੁਹਾਨੂੰ ਫਿਰ ਲੇਟਰ ਔਨ ਸਾਰਾ ਕੁਝ ਦੱਸਾਂਗੇ ਇਹਨਾਂ ਦਾ ਉਹ।
ਖੈਰ, ਦੋਸ਼ੀ ਨੂੰ ਕਾਬੂ ਮੌਕੇ ਤੇ ਕਰ ਲਿਆ ਗਿਆ ਤੇ ਹੁਣ ਇਲਾਜ ਤੋਂ ਬਾਅਦ ਅੱਗੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।